ਹਾਂਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਇੱਕ ਖੁਸ਼ਖਬਰੀ ਆ। ਤਾਂ ਮੈਂ ਜਾਨਵਰ ਉਡਾਏ ਸੀਗੇ, ਉਹ ਆ ਕੇ ਬਹਿ ਗਏ, ਇਹਨਾਂ ਨੂੰ ਦਈਏ ਤਾੜ। ਇੱਕ ਬਈ ਬੱਚਾ ਮੁੜਿਆ ਆ ਆਪਣਾ, ਜਿਹੜਾ ਗੋਰੀ ਹੋਣਾ ਤੋਂ ਰਾਹ ਚੋਂ ਨਿਕਲ ਗਿਆ ਸੀ। ਗੋਰੀ ਵੀ ਆ ਰਿਹਾ, ਇਹ ਆ ਵੀ ਰਿਹਾ, ਇਹ ਆ ਵੇ ਟੂਸੇ ਡੰਡੇ ਵਾਲਾ ਬੱਚਾ ਮੁੜਿਆ ਬਾਈ। ਅਸੀਂ ਨਾ ਇੱਧਰ ਪੈਟਰੋਲ ਪੰਪ ਤੇ ਗਏ ਸੀ। ਓਏ ਆ ਜਾ ਆ ਜਾ, ਮੁੜਿਆ ਮੁੜਿਆ, ਕੁੰਡਾ ਖੋਲ ਲਗੇ, ਆਜੋ। ਆ ਆ ਆ ਦੇਖਦੇ ਆ, ਜਾਂਦਾ ਆਪਦੇ ਆਪ, ਘੁੰਮ ਗਈ ਛਤਰੀ ਦਾ। ਚਲੋ ਖੁੱਡੇ 'ਚ, ਚਲੋ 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 ਚਲੋ। ਬਾਈ ਵਿੱਚ ਕੁਛ ਨਹੀਂਗਾ ਮੇਰੇ ਹਿਸਾਬ ਨਾਲ। ਪਰਸੋਂ ਦੀ ਗੱਲ ਹੈ, ਪਰਸੋਂ ਜਦੋਂ ਆਪਾਂ ਬਾਜੀ ਛੱਡੀ ਨਾ, ਉਦਣ ਇਹਨਾਂ ਤੋਂ ਝੋਲੇ 'ਚ ਜਾਂਦੇ ਹੋਏ ਕਿਤੇ ਨਿਕਲ ਗਿਆ, ਪਤਾ ਨਹੀਂ ਇਹਨਾਂ ਨੂੰ ਲੱਗਿਆ ਕਿੱਥੇ ਨਿਕਲ ਗਿਆ। ਤੇ ਅੱਜ ਆਇਆ ਤੀਜੇ ਦਿਨ, ਦੇਖ ਲਓ ਵਾਪਸ ਆ ਗਿਆ ਫਿਰ ਵੀ ਯਾਰ ਘਰੇ ਹਨਾ। ਜਾਨਵਰ ਮੈਨੂੰ ਐਂ ਵਧੀਆ ਲੱਗਦੇ ਆ, ਸਿਆਣੇ ਹੁੰਦੇ, ਦੇਖ ਲਓ। ਆ ਵੀਰੇ ਚੱਲ ਪੁੱਤ ਖੁੱਡੇ 'ਚ ਓਏ। ਤੇ ਇਹਨੂੰ ਬਈ ਅੱਡ ਹੀ ਰੱਖਾਂਗੇ, ਖੁੱਡੇ 'ਚ ਤਾਂ ਨਹੀਂ ਛੱਡਦੇ, ਕਿਉਂਕਿ ਪਤਾ ਨਹੀਂ ਸਿਸਟਮ ਵਿਚਾਰੇ ਦਾ ਦੋ ਦਿਨਾਂ ਤਿੰਨਾਂ ਦਿਨਾਂ 'ਚ ਕਿਵੇਂ ਹੋ ਗਿਆ। ਚੱਲ ਬੇਟਾ ਚੱਲ ਚੱਲ ਚੱਲ, ਖੁੱਡੇ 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 ਖੁੱਡੇ। ਆ ਵੀ ਫੜ ਕੇ ਤਾੜ ਦਿੰਨੇ ਆ। ਚਲੋ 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 ਚਲੋ, ਭਾਜੋ ਭਾਜੋ। ਚੱਕ ਬਾਈ, ਥਾਤੇ ਵਾਲੀ ਉੱਡ ਗਈ ਆ, ਉਹ ਉੱਚੀ ਚੜੀ ਫਿਰਦੀ ਆ, ਛਤਰੀ ਵੀ ਉੱਚੀ ਲਾ ਗਈ। ਬੱਚੇ ਛੱਡੇ ਸੀ ਬਾਈ ਮੈਂ, ਰੱਤਾ ਤੇ ਚਿੱਟਾ, ਤੇ ਉਹ ਆ ਗਏ ਆ। ਉਹਨਾਂ ਨੇ ਤਾਂ ਸਵਾ ਕੁ ਘੰਟਾ ਹੀ ਉੱਡੇ ਉਹ ਤਾਂ ਦੋਨੇ ਨੇ, ਰੱਤਾ ਤੇ ਚਿੱਟਾ ਕੰਤ ਵਾਲਾ। ਓਏ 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 ਓਏ, ਇਹ ਕੰਮ ਨਹੀਂ ਕਰਨਾ। ਆਹ ਦਿਖਾਉਣਾ ਬਾਈ ਤੁਹਾਨੂੰ ਬੱਚਾ। ਬਾਈ ਜੇ ਇਹ ਹੁੰਦਾ ਨਾ, ਅੱਜ ਆਪਾਂ ਬਾਜੀ ਛੱਡਣਾ ਸੀ ਇਹਨੂੰ। ਬਾਜੀ ਅੱਜ ਹੈਗੀ ਆ ਸੰਧੂਆਂ ਵਾਲਿਆ ਵੀ ਨਾਲ ਹੀ ਆ ਸੜਕ ਦੇ ਕਿਨਾਰੇ ਜੀ, ਦੂਜੇ ਪਾਸੇ ਵਾਟ ਆਪਾਂ ਨੂੰ ਥੋੜ੍ਹ ਕੋਈ ਆ, ਕਿਲੋ ਦੋ ਕਿਲੋਮੀਟਰ ਹੀ ਆ ਮਸਾਂ ਬਸ। ਆ ਰਿਹਾ ਬੱਚਾ ਬਾਈ, ਆ ਗਿਆ ਵਾਪਸ। ਕਿੱਥੇ ਸੀ ਓਏ, ਕਿੱਥੇ ਨਿਕਲ ਗਏ? ਇਹਨਾਂ ਨੂੰ ਤਾਂ ਬਾਈ ਇਹਨੇ ਗੋਰੀ ਹੁਣ ਤੇ ਗੋਰੀ ਤੇ ਕ੍ਰਿਸ਼ਨ ਸੀਗੇ, ਇਹਨਾਂ ਨੂੰ ਇਹ ਵੀ ਨਹੀਂ ਪਤਾ ਲੱਗਿਆ ਵੀ ਨਿਕਲ ਕਿੱਥੇ ਗਿਆ ਝੋਲੇ ਚੋਂ। ਇਹਨਾਂ ਨੇ ਝੋਲੇ ਨੂੰ ਢਿੱਲਾ ਢੁੱਲਾ ਹੱਥ ਛੱਡਤਾ ਕਿਤੇ ਤੇ ਇਹ ਵੀ ਨਿਕਲ ਗਿਆ। ਤੇ ਠੱਲ ਠੁੱਲ ਵੀ ਨਹੀਂ ਪਾਈ ਸੀ। ਚੱਲ ਕੁਦਰਤੀ ਗੱਲ, ਅੱਜ ਵੇਖ ਲਓ ਤੀਜਾ ਦਿਨ ਫੜਿਆ ਨਹੀਂ ਮੇਰੇ ਸਾਹਮਣੇ ਕਿਸੇ ਨੇ, ਤਾਂ ਹੀ ਮੁੜਿਆ। ਇੱਥੇ ਨੇੜੇ ਹੀ ਹੋਊਗਾ ਕਿਤੇ ਨਿਕਲਿਆ ਇੱਧਰੋਂ ਜਾਂਦੇ ਹੋਏ। ਨਵੇਂ ਰਾਮੂ ਵਾਲੇ ਤੋਂ ਤਾਂ ਆਉਣਾ ਇੱਥੇ ਔਖਾ ਵਾ। ਬਾਕੀ ਯਾਰ ਜਾਨਵਰ ਦਾ ਬਾਈ ਕੋਈ ਯਕੀਨ ਨਹੀਂਗਾ। ਇਹਦਾ ਪਾਪਾ ਮੈਨੂੰ ਦੱਸਦਾ ਹੁੰਦਾ ਕਹਾਣੀਆਂ ਵੀ ਬਹੁਤ ਦੂਰੋਂ ਦੂਰੋਂ ਮੁੜੇ ਆਉਂਦੇ ਆ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਮੁੜੇ ਆਉਂਦੇ ਬਾਈ। ਬਾਕੀ ਆਪਾਂ ਤਾਂ ਅੱਖੀਂ ਅੱਜ ਅੱਜ ਵੇਖਿਆ ਵੀ ਜਾਨਵਰ ਕੋਈ ਮੁੜਿਆ ਆ। ਮੇਰੇ ਹਿਸਾਬ ਨਾਲ ਮਹਿਰੋਂ ਨਿਕਲਿਆ ਸੀ ਮੈਨੂੰ ਲੱਗਦਾ, ਬਾਕੀ ਪਤਾ ਨਹੀਂ, ਹੋ ਸਕਦਾ ਇੱਥੇ ਨਿਕਲ ਗਿਆ ਹੋਵੇ ਚੌਂਕ ਚਾਂਕ 'ਚ ਹੀ। ਠੀਕ ਹੈ ਬਾਈ, ਤੇ ਬਾਕੀ ਜੋੜੇ ਜਾੜੇ ਦਿਖਾਵਾਂ ਤੁਹਾਨੂੰ। ਇਹਨਾਂ ਨੂੰ ਦੋਨਾਂ ਨੂੰ ਲੈ ਕੇ ਚੱਲਦੇ ਆ ਥੱਲੇ। ਤੇ ਪਿਆਮੋ ਜੀ ਧਰੀ ਜਾਂਦੀ ਬਈ ਇੱਥੇ ਆਂਡਾ, ਆਹ ਵੇਖ ਲਓ। ਠੀਕ ਆ, ਤੇ ਆਹ ਤਿੰਨੇ ਉਡਾਏ ਸੀ ਅੱਜ। ਆਹ ਬੈਠਾ ਰੱਤਾ, ਉਹ ਕਾਂਤਾਂ ਵਾਲਾ, ਇਧਰ ਵੱਡਾ ਰੱਤਾ। ਹਾਂਜੀ, ਇੱਥੇ ਆਂਡਾ ਧਰੀ ਬੈਠੀ ਕੁੱਤੀ। ਕਿਵੇਂ ਕੀ ਕੀ ਪਾਣੀ ਵਿੱਚ ਰੱਖਦੀ ਇਹਨਾਂ ਨੂੰ ਬਈ, ਮੁਰਗੀਆਂ ਗੋਰੀ ਤਾੜੀ ਜਾਂਦਾ ਉਹਦੇ। ਪਾਣੀ ਰੱਖਦੇ ਇਹਨਾਂ ਨੂੰ ਪੀਣ ਲਈ ਵਿੱਚ। ਤੇ ਆਹ ਛਿੱਕੂ ਨੇ ਦੋ ਬੰਨ੍ਹ ਤੇ ਆਵੇ, ਇੱਕ ਇੱਧਰ ਬੰਨ੍ਹਤਾ ਤੇ ਇੱਕ ਇੱਧਰ ਬੰਨ੍ਹਤਾ। ਇਹਨਾਂ ਤੇ ਲਾਉਣੀ ਆਪਾਂ ਮਿੱਟੀ, ਮਿੱਟੀ ਪਈ ਆ ਬਈ ਭਿਉਂਤੀ। ਠੀਕ ਆ, ਮੈਂ ਲਾਉਣਾ ਲਿਆ ਕੇ ਇਹਨਾਂ ਨੂੰ ਥੱਲੇ ਲੈ ਚੱਲ ਗਏ ਪਹਿਲਾਂ ਦੋਨਾਂ ਨੂੰ। ਆ ਜਾ ਰਹੇ ਚੱਕੋ ਬਈ, ਫੜ ਲਏ ਦੋਨੇ, ਦਰਵਾਜ਼ਾ ਲਾ ਦਈਏ। ਉਧਰਲੇ ਖੁੱਡੇ ਤੁਹਾਨੂੰ ਬਾਅਦ ਚ ਦਿਖਾਉਣਾ। ਲਓ ਵੀ ਬਾਈ, ਇੱਥੇ ਛੱਡ ਦਿੰਨੇ ਆ ਜਾਲ 'ਚ। ਚੱਲ ਬਈ, ਖੰਭ ਚੱਕ ਦਈਏ। ਆ ਰਹੇ ਸਾਰੇ ਜਾਨਵਰ, ਠੀਕ ਆ। ਇੱਥੇ ਛੱਡਤਾ ਆਪਣਾ ਬਾਜੀ ਵਾਲਾ, ਵੇਖ ਲਓ ਵੜਕਦਾ ਲੈ। ਤੇ ਬਾਈ ਜਿਹਨੇ ਬਾਜੀ ਵਾਲੀ ਵੀਡੀਓ ਨਹੀਂ ਦੇਖੀ ਉਹ ਜਾ ਕੇ ਦੇਖ ਲਓ, ਮਿਲ ਗਿਆ ਸੀ ਜਾਨਵਰ। ਨਾ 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 ਨਾ, ਆਹ ਵੇਖੋ ਐਂ ਕਰਦਾ ਇਹ ਮੋਹ। ਮੈਂ ਉੱਥੇ ਵਾਜਾਂ ਮਾਰੀਆਂ, ਨਾਲ ਹੀ ਲਿਆ ਸੀਗਾ ਬਾਜੀ ਤੋਂ, ਡਿੱਗ ਪਿਆ ਸੀ, ਫਿਰ ਚੱਕ ਲਿਆ। ਨਹੀਂ ਜਿਹਨੇ ਨਹੀਂ ਵੀਡੀਓ ਵੇਖੀ ਸਾਰੀ ਵੀਡੀਓ ਜਾ ਕੇ ਦੇਖੋ ਬਾਈ। ਓਕੇ ਰਿਪੋਰਟਾਂ। ਓਏ ਓਏ ਵੇਖਿਓ ਭਰਾਵੋ, ਆਦੇ ਭੁੱਖਾ ਵਾ ਕਿਵੇਂ ਕਰਦਾ। ਪਿਆਉਂਦੇ ਇਹਨੂੰ ਪਾਣੀ ਪੂਣੀ ਤੇ ਛਾਵੇਂ ਕਰ ਦਈਏ, ਮਾੜੀ ਧੁੱਪ ਆ ਗਈ ਹੁਣ ਇੱਥੇ। ਮਿੱਟੀ ਬਣਾਈ ਪਈ ਆ ਮੇਰੀ ਕੱਲ੍ਹ ਦੀ ਭਿਉਂਤੀ ਵੀ ਆ। ਇਹ ਆਪਾਂ ਜਿਹੜੇ ਛਿੱਕੂ ਲਾਏ ਨਾ ਖੁੱਡਿਆਂ ਦੇ ਵਿੱਚ, ਉਹਨਾਂ ਚੱਲ ਕੇ ਲਾਉਨੇ ਆ। ਲਓ ਬਾਈ, ਮਿੱਟੀ ਆਪਾਂ ਲਾਤੀ ਆ, ਆਹ ਦੇਖ ਲਓ। ਇੱਥੇ ਵੀ ਸੀਗਾ ਥੋੜਾ ਜਿਹਾ ਖੱਡਾ ਜਿੱਥੇ ਕੁੱਜੀ ਰੱਖਦੇ ਹੁੰਦੇ ਸੀ, ਖਾਰ ਜੀ ਪੈ ਗਈ ਸੀਗੀ, ਇੱਥੇ ਲਾਤੀ ਤੇ ਇੱਧਰ ਛਿੱਕੂਆਂ ਚ ਲਾਤੀ ਆ, ਦੇਖ ਲਓ ਇੱਧਰ। ਠੀਕ ਆ ਬਾਈ, ਇਹਦੇ ਚ ਵੀ ਲਾਤੀ ਆ। ਕਾਲੀ ਮਿੱਟੀ ਆ, ਤੂੜੀ ਤਾੜੀ ਰਲਾਈ ਵੀ ਸੀਗੀ, ਬਣੀ ਪਈ ਸੀ, ਰਾਤ ਦੀ ਭਿਉਂਤੀ ਸੀਗੀ ਮੈਂ। ਤੇ ਆ ਇੱਥੇ ਸਾਤੇ ਵਾਲੀ ਆਪਾਂ ਥੱਲੇ ਲੈ ਚੱਲ ਗਏ। ਆ ਬੈਠੀ ਆ, ਆ ਜਾ ਆ ਜਾ ਇੱਧਰ, ਆ ਬੈਠੀ ਆ। ਛਿੱਕੂ ਜਨਾ ਬੜੀ ਹੁਣੇ ਮਿੱਟੀ ਲਾਈ ਆ, ਲਫੇੜੇ ਪੈਣਗੇ, ਖੜ ਜਾ ਫਿਰ। ਦੇਖੀ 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 ਦੇਖੀ। ਲਓ ਬਈ, ਇਹਨੂੰ ਵੀ ਫੜ ਲਗੇ ਤੇ ਲੈ ਚੱਲ ਗਏ ਥੱਲੇ। ਆਹ ਚੱਕੋ ਫਿਰ, ਆਹ ਫੜ ਲਈ ਬਈ, ਚੱਲ ਚੱਲ ਗਏ ਥੱਲੇ। ਤੜਦੀ ਨਹੀਂ ਸੀ ਬਈ, ਦੋ ਤਿੰਨ ਵਾਰੀ ਉੱਡ ਗਈ ਆ, ਅੱਜ ਹੀ ਉਡਾਈ ਮੈਂ, ਹਫ਼ਤਾ ਕੁ ਹੋ ਗਿਆ ਜਾਨਵਰ ਉਡਾਏ ਨਹੀਂ ਸੀਗੇ ਯਾਰ ਇਹ ਵਾਲੇ। ਤੇ ਕੁੱਜੀਆਂ ਇਹਨਾਂ ਨੂੰ ਭਰ ਕੇ ਰੱਖ ਦਿੰਨੇ ਆ ਆਪਾਂ ਆਪਣੀਆਂ ਦੋਨੇ ਖੁੱਡਿਆਂ 'ਚ। ਉਧਰ ਵੀ ਆਪਣੇ ਬੱਚੇ ਵਾਹਵਾ ਵੱਡੇ ਹੋ ਗਏ ਉਹ ਜਿਹੜੇ ਸੀਗੇ। ਲਓ ਬਾਈ, ਕੁੱਜੀਆਂ ਇੱਧਰ ਭਰ ਕੇ ਰੱਖਤੀਆਂ, ਇੱਧਰ ਵੀ ਰੱਖਤੀ ਆ, ਉੱਧਰ ਵੀ ਰੱਖਤੀ ਆ। ਤੇ ਤੁਹਾਡੇ ਮੂਹਰੇ ਮਿਹਨਤੀ ਆ ਬਾਈ ਬਣਾ, ਵਿੱਚ ਨਾ ਵੜਿਓ ਚੰਗਾ ਛਿੱਕੂ ਦੇ। ਤੁਸੀਂ ਦੋਨੇ ਜੋੜੇ, ਇੱਕ ਜੋੜਾ ਮਤਲਬ ਕਿ ਦੋਨੇ ਜਣੇ ਤਾਂ ਚੜੂਗਾ। ਵੇਖਿਓ ਹੁਣ ਕਾਲੀ ਪੁੱਛਾ ਏ ਏ ਤੂੰ ਹੀ ਉੱਧਰ ਭੱਜ ਜਾ, ਭੱਜ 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 ਭੱਜ, ਚੱਲ ਇੱਧਰ ਬੈਠੀ ਰਹਿ। ਲਓ ਬਾਈ, ਤੇ ਬੱਚਿਆਂ ਨੂੰ ਛੋਲੇ ਲਿਆ ਕੇ ਦਿੰਨੇ ਉਧਰ। ਆ ਰਹੇ ਬਾਈ ਛੋਲੇ, ਆ ਰਹੇ ਬਾਈ ਦੋਨੇ ਬੱਚੇ, ਆ ਜਾਓ ਬਈ। ਲਓ ਬਾਈ, ਏਡੇ ਏਡੇ ਹੋ ਗਿਆ, ਦੇਖ ਲਓ ਇੱਧਰ। ਠੀਕ ਆ, ਲਾਲ ਸਰੇ ਜਿਹੇ ਆ, ਤੇਜ਼ ਬਹੁਤ ਆ ਦੋਨੇ ਹੀ। ਹਾਂ ਵੀ ਦਸਾਂ ਦਿਨਾਂ ਨੂੰ ਬਈ ਛਤਰੀ ਤੇ ਪਾਉਣ ਜੋਗੇ ਹੋਏ ਹਨਾ। ਦਸ ਦਿਨ ਇਹਨਾਂ ਨੂੰ ਖੁੱਡੇ ਦੇ ਅੰਦਰ ਹੀ ਰਹਿਣ ਦਿੰਦੇ ਆ, ਫਿਰ ਇਹਨਾਂ ਨੂੰ ਬਿਠਾਉਣ ਲੱਗ ਜਾਂਗੇ ਛਤਰੀ ਤੇ, ਕਿਉਂਕਿ ਇੱਕ ਤਾਂ ਗਰਮੀ ਬਹੁਤ, ਸੁਬਾਹ ਸ਼ਾਮੀ ਪਾਉਣੇ ਪਿਆ ਕਰਨੇ, ਸੁਬਾਹ ਟਾਈਮ ਨਾਲ ਤੇ ਸ਼ਾਮੀ ਠੰਡੇ ਜਿਹੇ ਹੋਏ। ਹੈਂ ਬਈ, ਛੋਲੇ ਦੇ ਦਾਂ ਇਹਨਾਂ ਨੂੰ ਮੈਂ, ਫੇਰ ਤੁਹਾਨੂੰ ਮਿਲਦਾ ਯਾਰ। ਲਓ ਵੀ ਬਈ, ਕਰਤੇ ਟੰਨ ਦੋਨੇ ਬੱਚੇ ਆਪਾਂ। ਆ ਵੀ ਦੇਖ ਲਓ, ਇਹਨੂੰ ਵੀ ਦੇਤੇ ਆਪਾਂ ਛੋਲੇ। ਤੇ ਬਾਕੀ ਭਿਉਂਤੇ ਨਹੀਂ ਸੀਗੇ ਬਾਈ, ਕੱਚੇ ਹੀ ਸੀ ਅੱਜ ਤਾਂ, ਕੱਚੇ ਹੀ ਦੇ ਦਿੰਦੇ ਹੁੰਦੇ ਆ।
ਤੇ ਬਾਈ ਇਹਨਾਂ ਦਾ ਕੋਈ ਇਲਾਜ ਦੱਸੋ ਯਾਰ। ਹਨਾ ਕਾਲੇ ਜਿਹੇ ਆ ਦੇਖੋ ਜੀ ਜੇ, ਜਾਨਵਰਾਂ ਨੂੰ ਤਾਂ ਨਹੀਂ ਕੁਛ ਕਹਿੰਦੇ, ਮੈਂ ਤਾਂ ਨਹੀਂ ਅੱਜ ਤੱਕ ਦੇਖਿਆ ਵੀ ਇਹਨਾਂ ਤੇ ਚੜਦਾ ਜਾਂ ਲੜਦਾ ਸਰੀਰ ਤੇ। ਤੇ ਉਹ ਦੱਸਿਓ ਯਾਰ ਇਹਨਾਂ ਦਾ ਇਲਾਜ ਬਾਈ। ਰਾਤ ਨੂੰ ਨਿਕਲਦੇ ਆ, ਦਿਨੇ ਐ ਵੜ ਵੜ ਕੇ ਇੱਕ ਥਾਂ ਟਿਕ ਕੇ ਬਹਿ ਜਾਂਦੇ ਆ। ਰਾਤ ਨੂੰ ਐ ਨਾ ਕਾਵਾਂ ਰੌਲੀ ਪਾਈ ਫਿਰਦੇ ਨੇ, ਕੀੜੀਆਂ ਵਾਂਗੂ ਐਂ ਖਿੱਲਰ ਜਾਂਦੇ ਸਾਰੇ ਕਿਤੇ, ਭੱਜੇ ਫਿਰਦੇ ਹੁੰਦੇ ਆ। ਤੇ ਤੁਸੀਂ ਇੱਧਰ ਆ ਜਾਓ ਯਾਰ, ਕਾਹਨੂੰ ਐਵੇਂ ਤੰਗ ਨਾ ਕਰੇ ਤੁਹਾਨੂੰ। ਇੱਥੇ ਬਹਿ ਜਾ ਕੁੰਡੇ ਚੰਗਾ। ਬਹੁਤ ਸਿਆਣਾ ਬਾਈ, ਬਹੁਤ ਸਿਆਣਾ। ਆ ਲੈ ਦੋਨੇ ਭਾਈ ਬਾਈ ਇੱਕੋ ਜਿਹੇ ਹੀ ਆ। ਬਹਿ ਜਾਓ, ਬਾਬਾ ਰੱਖੇ ਸੁੱਖ, ਵਧੀਆ ਉੱਡਣਗੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ, ਦੇਖ ਲਓ ਬਾਈ ਚੰਗੀ ਤਰ੍ਹਾਂ ਲੈ। ਠੀਕ ਹੈ ਜੀ। ਉਹ ਆਓ ਵੀ ਬਾਈ, ਟਰੇਆਂ ਰੱਖ ਦਈਏ ਆਪਾਂ। ਆ ਲਓ, ਖਾ ਲਿਓ ਚੰਗਾ, ਖਾ ਲਓ ਖਾ ਲਓ ਖਾ ਲਓ ਖਾ ਲਓ ਖਾ ਲਓ, ਆ ਜਾਓ। ਹਾ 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 ਹਾ। ਇੱਧਰ ਵੀ ਰੱਖ ਦਈਏ ਵੱਡੀ ਟਰੇ। ਇਹ ਕੰਮ ਨਹੀਂ ਕਰਨਾ ਕਾਕੇ, ਕਾਕੇ ਇਹ ਕੰਮ ਨਹੀਂ ਕਰਨਾ, ਖਾਈ ਚੱਲੋ। ਲਓ ਵੀ ਬਾਈ, ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰ ਜਰੂਰ ਜਰੂਰ ਵੀਡੀਓ ਕਿੱਦਾਂ ਲੱਗੀ। ਤੇ ਮਿੱਤਰੋ ਬੱਚਾ ਆਪਣਾ ਮੁੜਿਆ ਹੈ, ਜਾਣੀ ਦਾ ਉਹਦੇ ਕਰਮਾਂ 'ਚ ਆਪਣੇ ਕੋਲੋਂ ਦਾਣੇ ਹਜੇ ਲਿਖੇ ਸੀ ਤਾਂ ਮੁੜਿਆ ਆ ਉਹ, ਪਤਾ ਨਹੀਂ ਕਿੱਥੋਂ ਆਇਆ, ਰੱਬ ਹੀ ਜਾਣੇ। ਤੇ ਆ ਗਿਆ, ਵੇਖ ਲਾਂਗੇ ਜੇ ਕਰਾਂਗੇ ਜ਼ਰੂਰ ਬਾਈ ਨਸਲਾ ਬਾਜੀ ਬੂਜੀ ਛੱਡਣਾ ਹੋਏ ਛੱਡ ਲਾਂਗੇ, ਨਾ ਹੋਏ ਫਿਰ ਗਿਫਟ ਕਰ ਦਾਂਗੇ ਯਾਰ ਕਿਸੇ ਨੂੰ। ਗਿਰੀਆਂ ਤਾਂ ਖਾਂਦਾ, ਬਦਾਮ ਉੜਦਾ ਵੀ ਹੈ ਬਸ, ਉਹ ਜੇ ਨਾ ਬਾਜੀਆਂ ਹੋਰ ਛੱਡੀਆਂ ਹੋਈਆਂ ਤਾਂ ਕਰਕੇ ਕਹਿੰਦਾ ਮੈਂ। ਠੀਕ ਹੈ ਬਾਈ, ਲਾ ਤੇ ਆਪਾਂ ਜਾਂਦੇ ਜਾਂਦੇ। ਓਕੇ ਬਾਈ, ਮਿਲਦੇ ਆ ਅਗਲੇ ਵਲੌਗ 'ਚ। ਖਾਈ ਜਾਂਦੇ ਆ ਉਹਦੀ।